ਚੌਵੀ ਘੰਟਿਆਂ ਦੇ ਵਿੱਚ ਦੂਜੀ ਵਾਰ ਫਲੱਡ ਗੇਟ ਖੋਲ ਦਿੱਤਾ ਗਿਆ ਹੈ। ਪਾਣੀ ਦਾ ਪੱਧਰ ਲਗਾਤਾਰ ਵਧਦਾ ਜਾ ਰਿਹਾ ਹੈ, ਤਾਂ ਇਹ ਪਾਣੀ ਕਈ ਇਲਾਕਿਆਂ 'ਚ ਮਾਰ ਕਰੇਗਾ। ਦੱਸ ਦਈਏ ਕਿ ਚੰਡੀਗੜ੍ਹ ਪ੍ਰਸ਼ਾਸਨ ਨੇ ਚੌਵੀ ਘੰਟਿਆਂ ਦੇ ਵਿੱਚ ਇਹ ਦੂਜੀ ਵਾਰ ਫੈਸਲਾ ਲਿਆ ਹੈ। ਇੱਕ ਫਲੱਡ ਗੇਟ ਹੋਰ ਖੋਲ੍ਹਿਆ ਗਿਆ ਹੈ। ਜਾਣਕਾਰੀ ਮੁਤਾਬਿਕ ਬਾਰਾਂ ਵਜੇ ਫਲੱਡ ਗੇਟ ਖੋਲ੍ਹਿਆ ਗਿਆ ਹੈ। ਸੋ ਬੀਤੇ ਕੱਲ ਵੀ ਫਲੱਡ ਗੇਟ ਖੋਲ੍ਹੇ ਗਏ ਸੀ, ਤਾਂ ਚੌਵੀ ਘੰਟਿਆਂ ਦੇ ਵਿੱਚ ਇਹ ਦੂਜਾ ਮੌਕਾ ਹੈ ਜਦੋਂ ਫਲੱਡ ਗੇਟ ਖੋਲ੍ਹਿਆ ਗਿਆ ਹੈ। ਸੁਖਨਾ ਝੀਲ ਦੇ ਵਿੱਚ ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ ਹੈ। ਲਗਾਤਾਰ ਜੋ ਚੰਡੀਗੜ੍ਹ ਦੇ ਆਲੇ ਦੁਆਲੇ ਦੇ ਖੇਤਰਾਂ ਵਿੱਚ ਰੁਕ-ਰੁਕ ਕੇ ਮੀਂਹ ਪੈ ਰਿਹਾ ਹੈ, ਉਸ ਕਾਰਨ ਸੁਖਨਾ ਲੇਕ ਦਾ ਪਾਣੀ ਦਾ ਪੱਧਰ ਹੈ ਜਿਹੜਾ ਉਹ ਖਤਰੇ ਦੇ ਨਿਸ਼ਾਨ ਤੇ ਪਹੁੰਚ ਗਿਆ। ਸੋ ਇਸ ਕਰਕੇ ਯੂਟੀ ਪ੍ਰਸ਼ਾਸਨ ਨੇ ਇੱਕ ਵਾਰ ਫਿਰ ਚੌਵੀ ਘੰਟਿਆਂ ਦੇ ਅੰਦਰ ਅੰਦਰ ਫਲੱਡ ਗੇਟ ਖੋਲ੍ਹਿਆ। ਇਹ ਵੱਡੀ ਖਬਰ ਹੈ ਇਸ ਵੇਲੇ ਦੀ, ਕਿਉਂਕਿ ਇਹ ਪਾਣੀ ਕਈ ਥਾਵਾਂ ਤੇ ਜਾਂਦਾ ਹੈ, ਕਈ ਇਲਾਕਿਆਂ 'ਚ ਜਾਂਦਾ, ਮਾਰ ਵੀ ਕਰ ਸਕਦਾ ਹੈ। ਪਾਣੀ ਦਾ ਪੱਧਰ ਵਾਧਾ ਦੇਖ ਯੂਟੀ ਪ੍ਰਸ਼ਾਸਨ ਨੇ ਚੌਵੀ ਘੰਟਿਆਂ ਵਿੱਚ ਦੂਜੀ ਵਾਰ ਦੇਰ ਰਾਤ ਬਾਰਾਂ ਵਜੇ ਦੇ ਕਰੀਬ ਸੁਖਨਾ ਝੀਲ ਦੇ ਤਿੰਨ ਫਲੱਡ ਗੇਟਾਂ ਵਿੱਚੋਂ ਇੱਕ ਫਲੱਡ ਗੇਟ ਖੋਲ੍ਹ ਦਿੱਤਾ। ਇਸ ਗੇਟ ਨੂੰ ਲਗਭਗ ਜਾਣਕਾਰੀ ਮੁਤਾਬਕ ਦਸ ਘੰਟੇ ਬਾਅਦ ਤੱਕ ਖੁੱਲ੍ਹਾ ਦੇਖਿਆ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ ਯੂਟੀ ਪ੍ਰਸ਼ਾਸਨ ਵੱਲੋਂ ਲੰਘੇ ਦਿਨ ਸੁਖਨਾ ਝੀਲ ਦੇ ਜਦੋਂ ਫਲੱਡ ਗੇਟਾਂ ਨੂੰ ਬੰਦ ਕੀਤਾ ਸੀ ਤਾਂ ਪਾਣੀ ਦਾ ਪੱਧਰ ਗਿਆਰਾਂ ਹਜ਼ਾਰ ਬਾਹਠ ਦਸ਼ਮਲਵ ਅੱਠ ਫੁੱਟ ਸੀ, ਜੋ ਕਿ ਖਤਰੇ ਦੇ ਨਿਸ਼ਾਨ ਤੋਂ ਗਿਆਰਾਂ ਹਜ਼ਾਰ ਤਰੇਹਠ ਫੁੱਟ ਤੋਂ ਬਹੁਤ ਨਜ਼ਦੀਕ ਸੀ। ਇਸ ਕਰਕੇ ਰਾਤ ਨੂੰ ਪਾਣੀ ਮੁੜ ਵਧਣ ਤੇ ਦੁਬਾਰਾ ਫਲੱਡ ਗੇਟ ਖੋਲ੍ਹ ਦਿੱਤਾ ਗਿਆ। ਪ੍ਰਸ਼ਾਸਨਿਕ ਅਧਿਕਾਰੀਆਂ ਮੁਤਾਬਿਕ ਸੁਖਨਾ ਝੀਲ ਵਿੱਚ ਪਾਣੀ ਦਾ ਪੱਧਰ ਘਟਣ ਤੇ ਫਲੱਡ ਗੇਟ ਬੰਦ ਕਰ ਦਿੱਤੇ ਜਾਣਗੇ। ਦੱਸਣਯੋਗ ਹੈ ਕਿ ਇਸ ਸੀਜ਼ਨ ਵਿੱਚ ਹੁਣ ਤੱਕ ਸੱਤਵੀਂ ਵਾਰ ਸੁਖਨਾ ਝੀਲ ਦੇ ਫਲੱਡ ਗੇਟ ਖੋਲ੍ਹੇ ਗਏ ਨੇ, ਜਦੋਂ ਕਿ ਇਹ ਚੌਵੀ ਘੰਟਿਆਂ ਵਿੱਚ ਦੂਜੀ ਵਾਰ ਖੋਲ੍ਹੇ ਗਏ ਨੇ। ਇਸ ਤੋਂ ਪਹਿਲਾਂ ਪ੍ਰਸ਼ਾਸਨ ਨੇ ਲੰਘੇ ਦਿਨ ਤੜਕੇ ਸਾਢੇ ਤਿੰਨ ਵਜੇ ਦੇ ਕਰੀਬ ਸੁਖਨਾ ਝੀਲ ਦੇ ਫਲੱਡ ਗੇਟ ਖੋਲ੍ਹ ਦਿੱਤੇ ਸੀ, ਜਿਸ ਵਿੱਚੋਂ ਭਾਰੀ ਮਾਤਰਾ ਵਿੱਚ ਪਾਣੀ ਛੱਡੇ ਜਾਣ ਕਰਕੇ ਅੱਗੇ ਘੱਗਰ ਨਦੀ ਵਿੱਚ ਪਾਣੀ ਦਾ ਪੱਧਰ ਵੱਧ ਗਿਆ ਸੀ। ਸੋ ਘੱਗਰ ਨਦੀ ਦੇ ਕੰਢੇ ਰਹਿਣ ਵਾਲੇ ਲੋਕਾਂ ਲਈ ਇਹ ਖਤਰੇ ਦੀ ਘੰਟੀ ਹੈ, ਕਿਉਂਕਿ ਪੰਜਾਬ ਦੇ ਵੀ ਕਈ ਪਿੰਡ ਨੇ ਜਿਹੜੇ ਘੱਗਰ ਦੀ ਮਾਰ ਹੇਠ ਆਉਂਦੇ ਨੇ। ਸੁਖਨਾ ਝੀਲ ਦੇ ਵਿੱਚ ਪਾਣੀ ਦਾ ਪੱਧਰ ਵਧਿਆ, ਫਲੱਡ ਗੇਟ ਖੋਲ੍ਹਿਆ ਤਾਂ ਉਹ ਪਾਣੀ ਹੁਣ ਘੱਗਰ 'ਚ ਜਾਵੇਗਾ ਅਤੇ ਘੱਗਰ ਪੰਜਾਬ ਦੇ ਕਈ ਪਿੰਡਾਂ ਨੂੰ ਆਪਣੇ ਕਲਾਵੇ ਵਿੱਚ ਲੈ ਸਕਦਾ ਹੈ, ਤਾਂ ਹੋਰ ਸਥਿਤੀ ਹੈ ਜਿਹੜੀ ਨਾਜ਼ੁਕ ਹੋ ਸਕਦੀ ਹੈ। ਪੰਜਾਬ ਦੇ ਕਈ ਪਿੰਡਾਂ ਨੂੰ ਲੈ ਕੇ ਪਹਿਲਾਂ ਹੀ ਅਲਰਟ ਜਾਰੀ ਹੈ। ਦੱਸ ਦਈਏ ਕਿ ਪਟਿਆਲਾ ਦੇ ਵੀ ਕਈ ਪਿੰਡ ਸੀ ਜਿਹੜੇ ਉਹ ਅਲਰਟ ਤੇ ਰੱਖੇ ਗਏ ਸਨ ਬੀਤੇ ਕੱਲ। ਸੋ ਸੁਖਨਾ ਝੀਲ ਵਿੱਚ ਪਾਣੀ ਦਾ ਪੱਧਰ ਲਗਾਤਾਰ ਵਧ ਰਿਹਾ ਹੈ, ਜਿਸ ਕਰਕੇ ਫਲੱਡ ਗੇਟ ਖੋਲ੍ਹਿਆ ਗਿਆ। ਜਾਣਕਾਰੀ ਮੁਤਾਬਿਕ, ਜੋ ਮੀਡੀਆ ਰਿਪੋਰਟਸ ਮੁਤਾਬਿਕ ਜਾਣਕਾਰੀ ਆ ਰਹੀ ਹੈ, ਮੁੱਢਲੀ ਜਾਣਕਾਰੀ, ਸੋ ਲਗਾਤਾਰ ਪੈ ਰਹੇ ਪਾਣੀ ਮੀਂਹ ਮੀਂਹ ਕਾਰਨ ਪਾਣੀ ਦਾ ਪੱਧਰ ਹੈ ਜਿਹੜਾ ਉਹ ਵੱਧ ਗਿਆ ਸੀ। ਸੋ ਚੌਵੀ ਘੰਟਿਆਂ ਵਿੱਚ ਦੂਜੀ ਵਾਰ ਫਲੱਡ ਗੇਟ ਖੋਲ੍ਹੇ ਜਾਣ ਦੀ ਖਬਰ ਹੈ। ਸੁਖਨਾ ਝੀਲ ਦੀਆਂ ਇਹ ਤਸਵੀਰਾਂ ਤੁਹਾਨੂੰ ਨਾਲ ਨਾਲ ਦਿਖਾਵਾਂਗੇ, ਜਿੱਥੇ ਫਲੱਡ ਗੇਟ ਖੋਲ੍ਹੇ ਗਏ ਨੇ।
ਬੀਤੇ ਕੱਲ ਖੋਲੇ ਗਏ ਸੀ ਫਲੱਡ ਗੇਟ, ਮੱਛੀਆਂ ਦਾ ਵੀ ਹੜ੍ਹ ਆਇਆ ਸੀ, ਮੱਛੀਆਂ ਫੜਨ ਵਾਲਿਆਂ ਦਾ ਵੀ ਹੜ੍ਹ ਆਇਆ ਸੀ, ਪਰ ਦੂਜੇ ਪਾਸੇ ਲੋਕਾਂ ਦੀ ਸਥਿਤੀ ਹੈ ਜਿਹੜੀ ਖਰਾਬ ਹੁੰਦੀ ਨਜ਼ਰ ਆ ਰਹੀ ਸੀ। ਸੁਖਨਾ ਝੀਲ ਖਤਰੇ ਦੇ ਨਿਸ਼ਾਨ ਦੇ ਬਿਲਕੁਲ ਨੇੜੇ ਹੈ, ਸੋ ਇਸ ਕਰਕੇ ਯੂਟੀ ਪ੍ਰਸ਼ਾਸਨ ਨੇ ਚੌਵੀ ਘੰਟਿਆਂ ਵਿੱਚ ਦੂਜੀ ਵਾਰ ਸੁਖਨਾ ਝੀਲ ਦੇ ਫਲੱਡ ਗੇਟ ਨੂੰ ਖੋਲ੍ਹਿਆ ਹੈ, ਜਿਸ ਕਰਕੇ ਪਾਣੀ ਘੱਗਰ ਵੱਲ ਜਾਵੇਗਾ। ਘੱਗਰ ਕੰਢੇ ਰਹਿਣ ਵਾਲੇ ਲੋਕਾਂ ਦੀ ਚਿੰਤਾ ਵੱਧ ਗਈ ਹੈ। ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਪਹਿਲਾਂ ਹੀ ਅਲਰਟ ਹੈ। ਸੁਲਤਾਨਪੁਰ ਲੋਧੀ, ਕਪੂਰਥਲਾ ਵਿੱਚ ਜਾਂ ਇਸ ਤੋਂ ਇਲਾਵਾ ਹੁਸ਼ਿਆਰਪੁਰ, ਪਠਾਨਕੋਟ, ਕਈ ਜ਼ਿਲ੍ਹੇ ਨੇ ਜਿਹੜੇ ਉਹ ਤਾਂ ਪਹਿਲਾਂ ਹੀ ਪਾਣੀ ਦੀ ਮਾਰ ਹੇਠ ਨੇ। ਪਰਲੇ ਪਾਸੇ ਰਾਵੀ ਨੇ ਵੀ ਮਾਰ ਕੀਤੀ ਹੈ, ਪਾਕਿਸਤਾਨ ਵਾਲੇ ਪਾਸੇ ਵੀ, ਤਾਂ ਇਧਰਲੇ ਪਾਸੇ ਵੀ ਰਾਵੀ ਦੇ ਪਾਣੀ ਨੇ ਮਾਰ ਕੀਤੀ ਹੈ। ਸਤਲੁਜ, ਬਿਆਸ ਵੀ ਉਫਾਨ ਤੇ ਨੇ, ਤਾਂ ਦੂਜੇ ਪਾਸੇ ਸੁਖਨਾ ਝੀਲ ਵੀ ਘੱਟ ਨਹੀਂ ਗੁਜ਼ਾਰ ਰਹੀ। ਕਹਿਰ ਹੋ ਰਿਹਾ ਲਗਾਤਾਰ, ਲੋਕਾਂ ਦੀ ਹਾਲਤ ਖਰਾਬ ਹੋ ਰਹੀ ਹੈ। ਕਈ ਲੋਕ ਘਰੋਂ ਬੇਘਰ ਹੋ ਗਏ ਨੇ, ਲੋਕ ਭੁੱਖੇ ਪਿਆਸੇ ਆਪਣੇ ਘਰਾਂ ਤੋਂ ਬਾਹਰ ਬੈਠੇ ਹੋਏ ਨੇ, ਇੰਤਜ਼ਾਰ ਕਰ ਰਹੇ ਨੇ ਕਿ ਕਦੋਂ ਪਾਣੀ ਘਟੇਗਾ, ਪਰ ਕੁਦਰਤ ਦਾ ਕਹਿਰ ਲਗਾਤਾਰ ਜਾਰੀ ਹੈ। ਪਹਾੜਾਂ 'ਚ ਲਗਾਤਾਰ ਮੀਂਹ ਪੈ ਰਿਹਾ ਹੈ, ਜਿਸ ਕਰਕੇ ਦਰਿਆਵਾਂ, ਨਦੀਆਂ 'ਚ ਪਾਣੀ ਦਾ ਪੱਧਰ ਲਗਾਤਾਰ ਵਧਿਆ ਹੋਇਆ ਹੈ। ਤਾਂ ਸੁਖਨਾ ਝੀਲ ਦੀਆਂ ਤਸਵੀਰਾਂ ਨੇ, ਬੀਤੇ ਕੱਲ ਜੋ ਫਲੱਡ ਗੇਟ ਖੋਲੇ ਗਏ ਸੀ, ਹੁਣ ਜਾਣਕਾਰੀ ਮੁਤਾਬਿਕ ਰਾਤ ਬਾਰਾਂ ਵਜੇ ਫਿਰ ਗੇਟ ਖੋਲਿਆ ਗਿਆ ਹੈ, ਕਿਉਂਕਿ ਪਾਣੀ ਦਾ ਪੱਧਰ ਫਿਰ ਵਧਿਆ ਸੀ। ਸੋ ਘੱਗਰ ਨਦੀ ਦੇ ਵਿੱਚ ਪਾਣੀ ਦਾ ਪੱਧਰ ਵਧਣ ਨਾਲ ਘੱਗਰ ਕੰਢੇ ਦੇ ਇਲਾਕਿਆਂ ਦੇ ਵਿੱਚ ਵੀ ਅਲਰਟ ਜਾਰੀ ਹੈ। ਕਈ ਪਿੰਡ ਪੰਜਾਬ ਦੇ ਪਾਣੀ ਦੀ ਮਾਰ ਹੇਠ ਆਉਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ, ਜੋ ਪਟਿਆਲੇ ਵਾਲੇ ਪਾਸੇ ਨੇ ਜਾਂ ਅੱਗੇ ਹਰਿਆਣੇ ਵਾਲੇ ਪਾਸੇ ਵੀ ਚਿੰਤਾ ਜਿਹੜੀ ਲੋਕਾਂ ਦੀ ਵੱਧਦੀ ਜਾ ਰਹੀ ਹੈ। ਸੋ ਇਹ ਤਸਵੀਰਾਂ ਨਾਲ ਨਾਲ ਤੁਹਾਨੂੰ ਹੜ੍ਹਾਂ ਦੀਆਂ ਵੀ ਦਿਖਾ ਰਹੇ ਹਾਂ। ਸਥਿਤੀ ਕਾਫੀ ਨਾਜ਼ੁਕ ਹੈ। ਸੁਖਨਾ ਝੀਲ ਦੇ ਖਤਰੇ ਦੇ ਨਿਸ਼ਾਨ ਤੇ ਬਿਲਕੁਲ ਪਾਣੀ ਹੈ, ਸੋ ਇਸ ਕਰਕੇ ਫਲੱਡ ਗੇਟ ਸੀ ਜਿਹੜੇ ਉਹ ਖੋਲ੍ਹਣੇ ਪਏ ਨੇ ਪ੍ਰਸ਼ਾਸਨ ਨੂੰ। ਯੂਟੀ ਪ੍ਰਸ਼ਾਸਨ ਨੇ ਚੌਵੀ ਘੰਟਿਆਂ ਦੇ ਅੰਦਰ ਅੰਦਰ ਇਹ ਦੁਬਾਰਾ ਫੈਸਲਾ ਲਿਆ ਕਿ ਪਾਣੀ ਦਾ ਪੱਧਰ ਹੈ ਜਿਹੜਾ ਪਿੱਛੋਂ ਘੱਟ ਕੀਤਾ ਜਾ ਸਕੇ ਤੇ ਅੱਗੇ ਪਾਣੀ ਤੋਰਿਆ ਜਾ ਸਕੇ। ਸੋ ਇਹ ਪਾਣੀ ਲਗਾਤਾਰ ਲੋਕਾਂ ਦੇ ਘਰਾਂ ਤੱਕ ਵੀ ਪਹੁੰਚ ਰਿਹਾ ਹੈ। ਤਾਂ ਇਹ ਵੱਡੀ ਇਹ ਤਸਵੀਰਾਂ ਨੇ ਕਾਫੀ ਡਰਾਉਣ ਵਾਲੀਆਂ ਨੇ, ਕਿਉਂਕਿ ਉਹਨਾਂ ਲੋਕਾਂ ਦੀ ਚਿੰਤਾ ਜ਼ਰੂਰ ਵੱਧਦੀ ਹੈ ਜੋ ਕੰਢੇ ਦੇ ਇਲਾਕਿਆਂ ਤੇ ਬੈਠੇ ਨੇ, ਕੰਢੇ ਕੰਢੀ ਇਲਾਕਿਆਂ 'ਚ ਨੇ, ਜਿਨ੍ਹਾਂ ਦੇ ਘਰ ਪਹਿਲਾਂ ਹੀ ਪਿਛਲੇ ਸਾਲਾਂ ਦੇ ਦੌਰਾਨ ਹੜ੍ਹਾਂ ਨੇ ਤਬਾਹ ਕੀਤੇ ਨੇ, ਖਰਾਬ ਕੀਤੇ ਨੇ। ਸੋ ਦੁਬਾਰਾ ਪਾਣੀ ਆਉਂਦਾ ਤਾਂ ਸਥਿਤੀ ਹੋਰ ਨਾਜ਼ੁਕ ਹੋ ਜਾਂਦੀ ਹੈ, ਹਰ ਕਿਸੇ ਦੀ ਚਿੰਤਾ ਵੱਧ ਜਾਂਦੀ ਹੈ। ਚੌਵੀ ਘੰਟਿਆਂ 'ਚ ਦੂਜੀ ਵਾਰ ਫਲੱਡ ਗੇਟ ਖੋਲ੍ਹੇ ਜਾਣ ਦੀ ਖਬਰ ਹੈ। ਜਾਣਕਾਰੀ ਮੁਤਾਬਿਕ ਝੀਲ ਦੇ ਵਿੱਚ ਪਾਣੀ ਦਾ ਪੱਧਰ ਲਗਾਤਾਰ ਵਧਦਾ ਜਾ ਰਿਹਾ ਹੈ। ਚੰਡੀਗੜ੍ਹ ਪ੍ਰਸ਼ਾਸਨ ਨੇ ਚੌਵੀ ਘੰਟਿਆਂ ਵਿੱਚ ਇਹ ਦੂਜੀ ਵਾਰ ਫਲੱਡ ਗੇਟ ਖੋਲ੍ਹਿਆ, ਇਹ ਵੀ ਜਾਣਕਾਰੀ ਹੈ। ਸੁਖਨਾ ਝੀਲ ਵਿੱਚ ਫਲੱਡ ਗੇਟ ਚੌਵੀ ਘੰਟਿਆਂ ਵਿੱਚ ਦੂਜੀ ਵਾਰ ਖੋਲ੍ਹਿਆ ਗਿਆ। ਚੰਡੀਗੜ੍ਹ ਤੇ ਆਲੇ ਦੁਆਲੇ ਦੇ ਇਲਾਕਿਆਂ ਵਿੱਚ ਰੁਕ ਰੁਕ ਕੇ ਪੈ ਰਹੇ ਮੀਂਹ ਕਾਰਨ ਪਾਣੀ ਦਾ ਪੱਧਰ ਲਗਾਤਾਰ ਵਧਦਾ ਜਾ ਰਿਹਾ ਹੈ।